ਸਵਿਟਜ਼ਰਲੈਂਡ ਨਾਲ ਦੀ ਖੂਬਸੂਰਤੀ ਇੰਡੀਆ ਦੇ ਵਿੱਚ ਵੀ ਬੜੇ ਹੀ ਥਾਵਾਂ ਤੇ ਹੈਗੀ ਆ, ਬਸ ਭਾਲਣ ਲਈ Harbhej Sidhu ਵਰਗਾ ਬੰਦਾ ਚਾਹੀਦਾ। ਇੱਕ ਤਾਂ ਤੁਹਾਨੂੰ ਉਹ ਝੀਲ ਦਿਖਾਉਣ ਲੱਗੇ ਆ ਜਿਹਦੇ ਬਾਰੇ ਆਖਿਆ ਜਾਂਦਾ ਹੈ ਕਿ ਭੀਮ ਸੈਨ ਹੋਣਾ ਵੇਲੇ ਦੀ ਝੀਲ ਆ। ਜੋ ਆ ਮੰਦਰ ਤੁਹਾਨੂੰ ਦਿਖਾਈ ਦੇ ਰਿਹਾ ਨਾ, ਇਹ ਮੰਦਰ ਅੱਠ ਸੌ ਸਾਲ ਪੁਰਾਣਾ ਬਣਿਆ ਹੋਇਆ ਇਸੇ ਝੀਲ ਦੇ ਕਿਨਾਰੇ ਤੇ। ਇਸ ਮੰਦਰ ਨੂੰ ਦੇਖ ਕੇ ਤੁਹਾਨੂੰ ਐਵੇਂ ਲੱਗੂਗਾ ਕਿ ਮਿਸਤਰੀ ਬਸ ਹੁਣੇ ਹਟਿਆ ਤਾਂ ਬਣਿਆ ਹੀ ਹੋਣਾ, ਐਡੀ ਖੂਬਸੂਰਤੀ ਨਾਲ ਲੱਕੜ ਦਾ ਕੰਮ ਹੋਇਆ ਹੋਇਆ। ਇਸ ਝੀਲ ਦੇ ਵਿੱਚ ਇੱਕ ਹੋਰ ਵਿਲੱਖਣ ਗੱਲ ਆ, ਆਹ ਜਿਹੜਾ ਤੁਹਾਨੂੰ ਫੁੱਲ ਜਿਹਾ ਤੈਰਦਾ ਦਿਖਾਈ ਦੇ ਰਿਹਾ ਨਾ, ਇਹ ਨਦੀ ਦੇ ਵਿੱਚ ਇੱਕ ਟਾਪੂ ਆ ਛੋਟਾ ਜਿਹਾ ਇਸ ਝੀਲ ਦੇ ਵਿੱਚ, ਜਿਹੜਾ ਦਿਨ ਦੇ ਵਿੱਚ ਕਈ ਜਗ੍ਹਾ ਬਦਲਦਾ ਤੇ ਇਹ ਸਦੀਆਂ ਤੋਂ ਐਵੇਂ ਹੀ ਤੈਰਦਾ ਫਿਰਦਾ ਇਹਦੇ ਵਿੱਚ, ਸਦੀਆਂ ਤੋਂ। ਇਸ ਜਗ੍ਹਾ ਦੇ ਵਿੱਚ ਹੋਰ ਬੜੀਆਂ ਖੂਬੀਆਂ ਏ। ਇਹ ਜਗ੍ਹਾ ਕਿਹੜੇ ਥਾਂ ਤੇ ਆ, ਇਹ ਸੁਣਨ ਲਈ ਤੁਹਾਨੂੰ ਹਰਭੇਜ ਦੀ ਸਾਰੀ ਵੀਡੀਓ ਸੁਣਨੀ ਪੈਣੀ ਆ। ਉਹਦੇ ਬਦਲੇ ਤੁਸੀਂ ਸਾਨੂੰ ਦੇ ਕੇ ਜਾਣਾ ਸ਼ੇਅਰ, ਆਪਣੇ ਦੋਸਤ ਨੂੰ ਸ਼ੇਅਰ ਕਰ ਦਿਓ ਜਿਹਨੂੰ ਘੁੰਮਣ ਫਿਰਨ ਦਾ ਸ਼ੌਂਕ ਆ, ਤੇ ਸਾਡੀ ਕੋਸ਼ਿਸ਼ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ।
ਦਰਸ਼ਕੋ, ਇਸ ਵਕਤ ਤੁਹਾਨੂੰ ਮੈਂ ਪਰਾਸ਼ਰ ਝੀਲ ਤੇ ਲੈ ਕੇ ਆ ਗਿਆ, ਮੰਡੀ ਜ਼ਿਲ੍ਹੇ ਦੇ ਵਿੱਚ ਆ ਖੂਬਸੂਰਤ ਵਾਦੀਆਂ ਦੇ ਵਿੱਚ ਘਿਰੇ ਹੋਏ ਟਿਕਾਣੇ ਤੇ। ਆਹ ਦੇਖ ਲਓ ਵੀ ਉਹ ਮਗਰ ਤੁਹਾਨੂੰ ਬਰਫ਼ ਨਾਲ ਭਰੇ ਹੋਏ ਲੱਦੇ ਹੋਏ ਪਹਾੜ ਦਿਸ ਜਾਣਗੇ। ਤੇ ਆਜੋ ਲੈ ਕੇ ਚੱਲਦਾ। ਪਰਾਸ਼ਰ ਝੀਲ ਬਹੁਤ ਪੁਰਾਣੀ, ਉਹਦੇ ਵਿੱਚ ਇੱਕ ਟਾਪੂ ਆ, ਟਾਪੂ ਘੁੰਮਦਾ ਵੀ ਆ, ਦਿਨ ਦੇ ਵਿੱਚ ਕਈ ਵਾਰ ਆਪਦੀਆਂ ਥਾਵਾਂ ਬਦਲਦਾ। ਤੇ ਉੱਥੇ ਲੱਕੜ ਦਾ ਇੱਕ ਮੰਦਿਰ ਵੀ ਬਣਿਆ ਹੋਇਆ, ਟਰੈਕਿੰਗ ਕਰਕੇ ਤਾਂ ਚੜ੍ਹਨਾ ਪੈਣਾ ਵਾ। ਆਪਾਂ ਚੱਲਦੇ ਆਂ। ਸਾਨੂੰ ਇੱਥੇ ਪੰਜਾਬ ਦੀ ਕੋਈ ਗੱਡੀ ਨਹੀਂ ਦਿਸੀ, ਪਰ ਇਹ ਅਸਲ ਦੇ ਵਿੱਚ ਨਾ ਮੰਡੀ ਤੋਂ ਊਂ ਤੱਕ ਵਾਟ ਦੇ ਕਿਲੋਮੀਟਰ ਦੇ ਹਿਸਾਬ ਨਾਲ ਗਿਣੀਏ ਤਾਂ ਪਚਵੰਜਾ ਕੀ ਆ, ਪਰ ਉਵੇਂ ਗਿਣੀਏ ਤਾਂ ਦੋ ਢਾਈ ਘੰਟੇ ਦਾ ਸਫ਼ਰ ਆ। ਮਤਲਬ ਮਤਲਬ ਕੀ ਹੈ, ਕਈ ਥਾਵਾਂ ਤੇ ਗੱਡੀ ਮਸਾਂ ਖਹਿ ਕੇ ਹੀ ਲੰਘਦੀ ਆ, ਉਹ ਥਾਵਾਂ ਤੇ ਲੈ ਕੇ ਆ ਗਿਆ। ਆਜੋ ਤਾਂ ਵਾਲੇ ਪਾਸੇ ਚੱਲਦੇ ਆ, ਆਜੋ ਚੱਲ ਗਏ। ਕਾਫੀ ਤਿੱਖੀ ਚੜ੍ਹਾਈ ਆ। ਉਹ ਘਰ ਤੁਹਾਨੂੰ ਇਹ ਜਿਹੇ ਨਜ਼ਰ ਆ ਜਾਣਗੇ, ਇੱਥੇ ਇਹ ਜਿਹੇ ਕੈਂਪ ਵਗੈਰਾ ਲੱਗੇ ਹੋਏ ਆ। ਇਸ ਵਕਤ ਮਈ ਮੰਥ ਦੇ ਵਿੱਚ ਆ ਅਸੀਂ, ਤਾਂ ਉਹ ਮੀਂਹ ਕਣੀਆਂ ਦੇ ਵਿੱਚ ਤਾਂ ਲੈਂਡ ਸਲਾਈਡ ਬਹੁਤ ਹੁੰਦਾ ਵਾ, ਮਤਲਬ ਧਰਤੀ ਮਤਲਬ ਥੱਲੋਂ ਨਿਕਲ ਜਾਂਦੀ ਆ। ਸਾਨੂੰ ਲੱਗੇ ਵੀ ਆਹ ਮੌਸਮ ਠੀਕ ਆ, ਇਸ ਮੌਸਮ 'ਚ ਜਾਣਾ ਚਾਹੀਦਾ। ਚੱਲਦੇ ਆ। ਟਰੈਕਿੰਗ ਵਗੈਰਾ, ਪੈਰਾਗਲਾਈਡਿੰਗ ਵਗੈਰਾ ਇੱਥੇ ਹੁੰਦੀ ਆ। ਆਹ ਘਰ ਦੇਖੋ ਯਾਰ ਕਿੰਨੇ ਖੂਬਸੂਰਤ, ਆਹ ਖੂਬਸੂਰਤੀ ਦੇਖੋ ਵੀਰੇ, ਦਿਖਾਇਓ। ਹੋ ਹੋ ਕਮਾਲ, ਪੱਥਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਚਣ ਕੇ ਲਾਏ ਹੋਏ ਆ।
ਕਿੱਡਾ ਸੋਹਣਾ ਵਿਊ ਆ ਰਿਹਾ ਜੀ। ਸਹੀ ਦੂਰ ਤੱਕ ਦਿਖਾ ਦਿਓ ਵੀ ਛੱਤਾਂ ਛੁੱਤਾਂ, ਕਮਾਲ ਦਾ ਨਜ਼ਾਰਾ ਤੁਹਾਨੂੰ ਨਜ਼ਰ ਆ ਜਾਊਗਾ। ਇੱਧਰ ਸੋਨੀ ਬੜੇ ਰਾਹ ਲੱਭ, ਕਿਹੜੇ ਪਾਸੇ ਤੇ ਜਾਣਾ ਹੈ। ਆ ਜਾਓ ਇੱਧਰ, ਆ ਜਾਓ ਆ ਜਾਓ, ਇੱਥੋਂ ਵੀ ਦੱਸੂਗੀ। ਆਹ ਦੇਖ ਸਕਦੇ ਹੋ, ਆਹ ਝੀਲ ਆ ਗਈ, ਪੁਰਾਣਾ ਮੰਦਿਰ ਵੀ ਆ। ਥੱਲੇ ਜਾ ਕੇ ਆਪਾਂ ਦੇਖਦੇ ਹਾਂ ਵੀ ਕਿਵੇਂ ਆ ਮਾਹੌਲ ਇਧਰਲੇ ਪਾਸੇ। ਆਹ ਝੀਲ ਵਾਲੇ ਪਾਸੇ ਆ ਗਏ, ਉਹ ਮਗਰ ਦੂਰ ਤੱਕ ਪਹਾੜ ਹੀ ਪਹਾੜ ਨਜ਼ਰ ਆ ਜਾਣਗੇ। ਉਹ ਸਾਰੇ ਵਾਦੀਆਂ ਦੇ ਵਿੱਚ ਘਿਰਿਆ ਹੋਇਆ ਇਹ ਥਾਂ ਵਾ। ਆ ਕੁਛ ਵਗੈਰਾ ਇੱਥੇ ਰੈਸਟੋਰੈਂਟ ਵਗੈਰਾ ਸੀਗੇ, ਉਹ ਬੰਦ ਕਰਕੇ ਜਾ ਚੁੱਕੇ ਆ। ਆਹ ਇੱਧਰਲੇ ਪਾਸਿਓਂ ਆ ਬੰਦ ਹੋ ਚੁੱਕੇ ਇੱਧਰਲੇ ਪਾਸੇ, ਕਿਉਂਕਿ ਲੋਕ ਟੂਰਿਸਟ ਇੱਥੇ ਲੋਕਲ ਹੀ ਜ਼ਿਆਦਾ ਹੁੰਦੇ ਆ, ਦੂਜੇ ਘੱਟ ਆਉਂਦੇ ਆ। ਇਸ ਵਕਤ ਗਰਮੀਆਂ ਵਾ, ਪਰ ਫਿਰ ਵੀ ਵਧੀਆ ਠੰਡਕ ਜੀ ਮਹਿਸੂਸ ਹੋ ਰਹੀ ਆ। ਆਜੋ ਚੱਲ ਗਏ ਇੱਧਰਲੇ ਪਾਸੇ, ਦੇਖਦੇ ਆ ਸ਼ਾਨਦਾਰ ਵਿਊ। ਕੋਸ਼ਿਸ਼ ਕਰਾਂਗੇ ਡਰੋਨ ਵੀ ਚਲਾ ਕੇ ਤੁਹਾਨੂੰ ਦਿਖਾਊਂਗਾ। parashar lake lake ਆ ਇਹ। ਆਓ ਚੱਲ ਗਏ, ਕਾਫੀ ਢਲਾਣ ਤੇ ਆ। ਹਾ ਹਾ, ਜੀ ਕਰਦਾ ਖੜੇ ਰਹੀਏ ਯਾਰ, ਕਮਾਲ ਹੀ ਆ। ਇੱਥੇ ਲੱਕੜ ਦਾ ਬਣਿਆ ਹੋਇਆ ਮੰਦਿਰ ਵੀ ਆ। ਇਹਦਾ ਇਤਿਹਾਸ ਵੀ ਮੈਂ ਦੱਸੂਗਾ ਕਿਹਨੇ ਬਣਾਈ ਸੀ ਤੇ ਕੀ ਇਤਿਹਾਸ ਆ, ਇਹਦੀ ਵੀ ਗੱਲਬਾਤ ਆਪਾਂ ਉਹ ਉਧਰ ਥੱਲੇ ਜਾ ਕੇ ਵੀ ਆਪਾਂ ਕਰਨੀ ਆ, ਉੱਥੇ ਜਾ ਕੇ ਵੀ ਗੱਲਬਾਤ ਕਰਦੇ ਆ। ਤੇ ਵਿਊ ਦੇਖੋ, ਹਵਾ ਠੰਡੀ ਠੰਡੀ ਆ ਰਹੀ ਆ। ਤੇ ਇੱਥੇ ਸੋਨੀ ਬਾਲਪੁਰ ਨਾਲ ਲੈ ਕੇ ਆਇਆ, ਹੌਲੀ ਹੌਲੀ ਉਤਰਿਆ, ਪੈਰ ਬ੍ਰੇਕਾਂ ਤਾਂ ਤੇ ਪੈਰ ਧਰ ਕੇ, ਇਹ ਨਾ ਹੋਵੇ ਵੀ ਉਹ ਝੀਲ ਚੋਂ ਲੱਭਣਾ ਪਵੇ। ਤੇ ਝੀਲ ਉਹੀ ਦੇਖਣ ਨੂੰ ਛੋਟੀ ਲੱਗਦੀ ਆ, ਡੂੰਘੀ ਬਹੁਤ ਆ ਉਹ ਸੋਨੀ, ਉਹ ਡੂੰਘੀ ਬਹੁਤ ਆ।
ਬਿਲਕੁਲ ਬਾਈ, ਬਿਲਕੁਲ।
ਆਓ ਚੱਲ ਕੇ ਥੱਲੇ ਹੋਰ ਦੇਖਦੇ ਆ। ਵੀ ਉਤਰਿਆ ਉਹ ਕਾਫੀ ਸੋਹਣਾ ਵਿਊ ਆ। ਦੇਖੋ ਤਾਂ ਸਹੀ ਢਾਲ ਕਿੰਨੀ ਆ। ਲੋਕ ਇੱਥੇ ਆ ਕੇ ਬੈਠਦੇ ਕਰਦੇ ਆ, ਮੌਜ ਨਾਲ ਸਵਾਦ ਲੈਂਦੇ ਆ। ਉਹ ਝੀਲ ਆ ਚੁੱਕੀ ਆ। ਤੁਹਾਨੂੰ ਮੈਂ ਦੱਸ ਦਿਆਂ ਵੀ ਪਰਾਸ਼ਰ ਰਿਸ਼ੀ ਜੀ ਹੋਇਆ ਕੋਈ, ਉਹਨਾਂ ਦੇ ਨਾਂ ਦੇ ਉੱਤੇ ਇਹ ਬਣਿਆ ਬਣੀ ਸੀਗੀ, ਮਤਲਬ ਝੀਲ ਦਾ ਨਾਂ ਰੱਖਿਆ ਗਿਆ ਸੀਗਾ। ਆਹ ਦੇਖੋ ਕਿ ਲੋਕ ਪੱਥਰਾਂ ਦੇ ਉੱਤੇ ਪੱਥਰ ਟਿਕਾ ਕੇ ਵੀ ਨਾ ਕੁਛ ਨਾ ਕੁਛ ਮੰਨਤਾ ਹੋਊਗੀ ਆ, ਪੱਥਰਾਂ ਦੇ ਉੱਤੇ ਪੱਥਰ ਟਿਕਾ ਕੇ ਰੱਖਦੇ ਆ, ਕੋਈ ਨਾ ਕੋਈ ਮੰਨਤਾ ਹੋਊਗੀ ਇਹਦੇ ਬਾਰੇ, ਆਪਾਂ ਨੂੰ ਪਤਾ ਨਹੀਂ। ਤੇ ਉਹ ਪਰਲੇ ਪਾਸੇ ਵੀ ਕੋਈ ਢੇਰ ਨਜ਼ਰ ਆ ਜਾਣਗੇ, ਕੋਈ ਹੋਰ ਥਾਵਾਂ ਤੇ ਵੀ ਮੈਂ ਦੇਖਿਆ ਸੀ ਮੇਰੀ ਹੈ।
ਨਹੀਂ, ਜਿਵੇਂ ਆਪਣੇ ਥਾਨ ਥਾਨ ਬਣਾਏ ਹੁੰਦੇ ਨੇ ਪਿੰਡਾਂ 'ਚ ਥਾਨ, ਉਹ ਉਹ ਚੀਜ਼ ਹੈ ਜੀ।
ਹਾਂ, ਥਾਨ ਮਤਲਬ
ਥਾਨ ਇੱਕ ਸਮਾਧ ਜੀ ਬਣਾ ਦਿੰਦੇ ਜੀ, ਜਿਹਦੇ ਮੁੰਡਾ ਹੁੰਦਾ ਕਿਸੇ ਦਾ, ਉਹਦੇ ਨਾਂ ਦੇ ਉੱਪਰ ਥਾਨ ਬਣਾ ਦਿੰਦੇ।
ਸਮਾਧ। ਅੱਛਾ, ਹੂੰ, ਹੋ ਸਕਦਾ ਹੋ ਸਕਦਾ ਹੋਵੇ।
ਇਹ ਮੈਨੂੰ ਉਸ ਹਿਸਾਬ ਦਾ ਲੱਗਦਾ।
ਇਧਰੋਂ ਪਹਾੜੀ ਉਤਰੇ ਆਪਾਂ। ਤੁਹਾਨੂੰ ਮੈਂ ਦੂਜੀ ਗੱਲ ਦੱਸਦਾ ਵੀ ਕਿਹਾ ਜਾਂਦਾ ਵੀ ਭੀਮ ਸੈਨ ਨੇ ਆਪਣੇ ਅਗਿਆਤਵਾਸ ਸਮੇਂ ਇਸ ਝੀਲ ਦਾ ਨਿਰਮਾਣ ਕੀਤਾ ਸੀਗਾ। ਸਤਾਈ ਸੌ ਤੀਹ ਮੀਟਰ ਦੀ ਉਚਾਈ ਤੇ ਆ, ਸਤਾਈ ਸੌ ਤੀਹ ਮੀਟਰ ਫੁੱਟਾਂ ਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਆਪੇ ਲਾ ਲਿਓ, ਮੇਰਾ ਹਿਸਾਬ ਕਿਤਾਬ ਕੱਚਾ। ਤੇ ਸਤਾਈ ਸੌ ਤੀਹ ਦਾ ਸਮੁੰਦਰੀ ਤਲ ਤੋਂ ਉਚਾਈ ਹੈ ਇਹਦੀ। ਇੱਥੇ ਮੰਦਿਰ ਵੀ ਬਣਿਆ ਹੋਇਆ ਵਾ ਤੇਰ੍ਹਵੀਂ ਚੌਦ੍ਹਵੀਂ ਸਦੀ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਕਾਫੀ ਥੱਲੇ ਉਤਰੇ ਆਏ ਆ। ਆ ਰਹੇ ਜੀ ਸ਼ਾਨਦਾਰ ਵਿਊ। ਇੱਥੋਂ ਮਾੜਾ ਜਿਹਾ ਦਿਖਾ ਦਿਓ ਵੀ ਉਹ ਤੱਕ ਘਰ ਬਣੇ ਹੋਏ ਆ ਪੱਥਰਾਂ ਦੇ, ਕਮਾਲ ਹੀ ਨਜ਼ਾਰਾ ਨਜ਼ਰ ਆਊਗਾ। ਕੋਸ਼ਿਸ਼ ਕਰਾਂਗੇ ਆਪਾਂ ਡਰੋਨ ਵੀ ਚਲਾਵਾਂਗੇ। ਆਜੋ ਤੁਰਿਆਓ।
ਇੱਧਰਲੇ ਪਾਸੇ ਇੱਕ ਨਾ ਇਹਦੇ ਵਿੱਚ ਇੱਕ ਟਾਪੂ ਨੂੰ ਗੋਲ ਚੱਕਰਾ ਚੱਕਰਾ ਜਿਹਾ ਨਜ਼ਰ ਆਊਗਾ, ਜਿਹਨੂੰ ਸਥਾਨਕ ਭਾਸ਼ਾ ਦੇ ਵਿੱਚ ਟਾਹਲਾ ਕਹਿੰਦੇ ਆ, ਟਾਹਲਾ ਟਾਹਲਾ ਨਾ ਕਹਿੰਦੇ ਆ ਉਹਨੂੰ। ਤੇ ਉਹ ਕੀ ਆ ਕਿ ਦਿਨ ਦੇ ਵਿੱਚ ਆਪਦੀਆਂ ਥਾਵਾਂ ਨੂੰ ਬਦਲਦਾ ਰਹਿੰਦਾ ਵਾ। ਹੁਣ ਜਿਵੇਂ ਉਹ ਪਰਲੇ ਪਾਸੇ ਲੱਗਿਆ ਹੋਇਆ, ਕਦੇ ਉਹ ਇੱਧਰਲੇ ਪਾਸੇ ਝੀਲ ਵਾਲੇ ਪਾਸੇ ਆ ਜਾਂਦਾ। ਤੇ ਆਜੋ, ਆ ਆ ਝੀਲ ਆ ਗਈ ਆ। ਝੀਲ ਦੇ ਇਰਦ ਗਿਰਦ ਇਹਨਾਂ ਨੇ ਜਾਲੀ ਲਾਤੀ। ਗੋਪੀ ਵੀਰੇ ਕੈਮਰਾ ਚੱਕ ਕੇ ਦਿਖਾ ਦਿਓ, ਦਿਖਾ ਦਿਓ ਵੀ ਆ ਝੀਲ ਅਗਿਆਤਵਾਸ ਸਮੇਂ ਕਿਹਾ ਜਾਂਦਾ। ਵਿੱਚ ਛੋਟੀਆਂ ਛੋਟੀਆਂ ਮੱਛੀਆਂ ਵੀ ਆ। ਹਾਂ, ਇੱਥੇ ਸਖਤ ਮਨਾ ਵਾ ਵੀ ਕੋਈ ਦਾਰੂ ਪੀਵੇ ਆ ਕੇ, ਇਹੋ ਜਿਹਾ ਕੁਛ ਮਨਾ ਵਾ। ਇੱਥੇ ਗੰਦਗੀ ਫੈਲਾਉਣਾ ਤਾਂ ਸਭ ਥਾਂ ਹੀ ਮਨਾ ਹੁੰਦਾ, ਮਤਲਬ ਇੱਥੇ ਇਹ ਚੀਜ਼ ਆ ਕਿਉਂਕਿ ਧਾਰਮਿਕ ਸਥਾਨ ਆ। ਇੱਥੇ ਇੱਕ ਧਰਮਸ਼ਾਲਾ ਵੀ ਬਣੀ ਸੀ ਜਿੱਥੇ ਲੋਕ ਆ ਕੇ ਰਹਿ ਸਕਦੇ ਹੁੰਦੇ ਸੀ, ਪਰ ਲੋਕ ਇੱਥੇ ਆ ਕੇ ਗੰਦਗੀ ਪਾਉਣ ਲੱਗ ਗਏ। ਫਿਰ ਉਹਨਾਂ ਨੇ ਚਿੱਟਾ ਜਵਾਬ ਦਿੱਤਾ ਲੋਕਾਂ ਨੂੰ, ਕਦੇ ਖਬਰਦਾਰ ਹੋ ਜਾਓ, ਆਪਦਾ ਕਿਰਾਏ ਤੇ ਰਹੋ, ਟੈਂਟ ਲਾ ਕੇ ਪਰੇ ਹੋਰੇ ਰਹੋ, ਤੇ ਪਰ ਮਤਲਬ ਇੱਥੇ ਨਹੀਂ ਰਹਿਣ ਦੇਣਾ ਤੁਹਾਨੂੰ। ਠੀਕ ਵੀ ਆ ਗੱਲ ਹੈ ਨਾ, ਅਗਲੇ ਦੀ ਆਸਥਾ ਵਾ ਧਰਮ ਦੇ ਵਿੱਚ, ਤੁਸੀਂ ਇੱਥੇ ਗੰਦ ਪਾਓ, ਮਾੜੀ ਗੱਲ ਆ। ਆਹ ਦੇਖੋ, ਆ ਆ ਇੱਥੇ ਗੋਪੀ ਭਰਾ ਦਿਖਾਇਓ, ਇਹ ਮੰਦਿਰ ਦੀ ਬੈਕ ਸਾਈਡ ਆ। ਦੇਖੋ ਕਿੱਡਾ ਕਮਾਲ ਦਾ ਦ੍ਰਿਸ਼, ਪੱਥਰ ਯਾਰ ਕਿੱਡੀ ਖੂਬਸੂਰਤੀ। ਇਹ ਲੱਕੜ ਦਾ ਬਣਿਆ ਹੋਇਆ ਵਾ, ਤੇਰ੍ਹਵੀਂ ਚੌਦ੍ਹਵੀਂ ਸਦੀ ਦਾ ਮੰਦਿਰ ਆ। ਆਜੋ ਅੱਗੇ ਚੱਲਦੇ ਆਂ ਤੇ ਦੇਖਦੇ ਆਂ। ਦਰਸ਼ਕੋ, ਇਹ ਮੰਦਿਰ ਸਾਰਾ ਲੱਕੜੀ ਦਾ ਬਣਿਆ ਹੋਇਆ। ਉਹ ਦੇਖੋ ਤਾਂ ਤੱਕ ਮਤਲਬ ਇੱਕ ਕੀਪ ਦੀ ਤਰ੍ਹਾਂ ਵਾ ਤੇ ਉੱਤੋਂ ਥੱਲੇ ਲੱਕੜ ਦਾ ਹੀ ਢਾਂਚਾ ਬਣਿਆ ਹੋਇਆ, ਸਾਰੀ ਦੇਵਦਾਰ ਲੱਕੜੀ ਦਾ ਬਣਿਆ ਹੋਇਆ ਵਾ। ਦੂਜੀ ਗੱਲ ਤੁਹਾਨੂੰ ਵੱਡੀ ਗੱਲ ਇਹ ਦੱਸਦੇ ਹਾਂ, ਤੇਰੀ ਤੇਰ੍ਹਵਾਂ ਚ ਤੇ ਤੇਰ੍ਹਵੀਂ ਚੌਦ੍ਹਵੀਂ ਸਦੀ ਦੇ ਵਿੱਚ ਬਣਿਆ ਸੀ। ਬਨਸੈਨ ਨਾਂ ਦਾ ਰਾਜਾ ਸੀਗਾ, ਉਸ ਰਾਜੇ ਨੇ ਇਸ ਦਾ ਨਿਰਮਾਣ ਕਰਾਇਆ ਸੀਗਾ। ਇੱਧਰਲੇ ਪਾਸੇ ਵੀ ਲੱਕੜ ਦਾ ਕੰਮ ਹੀ ਹੋਇਆ ਵਾ। ਤੇ ਆਹ ਦੇਖੋ ਤਾਂ ਯਾਰ ਬਹੁਤ ਖੂਬਸੂਰਤ ਚੀਜ਼ ਆ, ਕਮਾਲ ਦੀ ਗੱਲਬਾਤ ਆ। ਮੈਂ ਇੱਥੇ ਸ਼ੂਜ਼ ਉਤਾਰ ਦਿਆਂ ਤਾਂ ਆਪਾਂ ਇੱਥੇ ਥੋੜ੍ਹਾ ਜਾ ਕੇ ਵੀ ਦਿਖਾਊਂਗਾ ਮੈਂ। ਆਜੋ ਕਰਾਂ ਗੋਪੀ ਵੀਰੇ, ਆਹ ਮੰਦਿਰ ਦਾ ਬੈਕ ਸਾਈਡ ਆਹ ਦੇਖੋ ਵੀ ਕਿਸ ਹਿਸਾਬ ਕਿਤਾਬ ਦੀਆਂ ਸਪੋਰਟਾਂ ਲਾਈਆਂ ਹੋਈਆਂ ਨੇ। ਆਹ ਲੱਕੜ ਦੀ ਆ, ਦੇਵਦਾਰ ਦੀ ਲੱਕੜੀ ਆ। ਉਦੋਂ ਵਿੱਚ ਦੇਖੋ ਹੋਰ ਕੀ ਸਿਸਟਮ ਆ। ਇਹ ਪੰਗੌਂਡਾ ਸ਼ੈਲੀ ਦਾ ਵਾ, ਜਿਹੜੀ ਹਿਮਾਚਲ ਦੀ ਪਹਾੜੀ ਸ਼ੈਲੀ ਆ ਪੰਗੌਂਡਾ। ਦੋ ਲੱਕੜਾਂ, ਫਿਰ ਪੱਥਰ, ਫਿਰ ਲੱਕੜ, ਫਿਰ ਪੱਥਰ, ਫਿਰ ਪੱਥਰ, ਫਿਰ ਲੱਕੜ, ਮਤਲਬ ਇਸ ਤਰੀਕੇ ਦੇ ਨਾਲ ਲੱਗਿਆ ਵੀ ਦੋਨਾਂ ਚੀਜ਼ਾਂ ਦੀ ਸਪੋਰਟ ਲੈ ਕੇ। ਇਹ ਕਾਰਨ ਕੀ ਸੀ, ਲੱਕੜ 'ਚ ਲਚਕ ਹੁੰਦੀ ਆ ਵੀ ਕੋਈ ਭੁਚਾਲ ਵਗੈਰਾ ਆਵੇ ਤਾਂ ਉਸ ਦਾ ਇਸ ਚੀਜ਼ ਨੂੰ ਨੁਕਸਾਨ ਨਾ ਹੋਵੇ, ਕਿਉਂਕਿ ਪਹਾੜਾਂ 'ਚ ਉਹ ਭੁਚਾਲ ਆਉਣ ਦੀ ਸਮਰੱਥਾ ਸੰਭਾਵਨਾ ਜ਼ਿਆਦਾ ਹੁੰਦੀ ਆ। ਤਾਂ ਦਿਖਾਇਓ ਵੀਰੇ, ਆਹ ਤਾਂ ਇੱਥੋਂ ਕਰਕੇ ਦਿਖਾ ਦਿਓ। ਦੇਖੋ ਵੀ ਢਾਂਚਾ ਕਿਸ ਹਿਸਾਬ ਕਿਤਾਬ ਦਾ ਵਾ, ਸ਼ਾਨਦਾਰ ਢਾਂਚਾ ਤੁਹਾਨੂੰ ਨਜ਼ਰ ਆਊਗਾ। ਦੇਖੋ ਇਹ ਮੰਦਿਰ ਦਾ ਉਤਲਾ ਢਾਂਚਾ, ਇਹ ਪੰਗੌਂਡਾ ਸ਼ੈਲੀ ਦਾ ਬਣਿਆ ਹੋਇਆ ਮੰਦਿਰ ਆ, ਕਮਾਲ ਹੀ ਗੱਲਬਾਤ ਆ। ਇੱਧਰਲੇ ਪਾਸੇ ਆਪਾਂ ਅੰਦਰੋਂ ਵੀ ਜਾ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ। ਇੱਥੇ ਜੂਨ ਮਹੀਨੇ ਦੇ ਵਿੱਚ ਮੇਲਾ ਵੀ ਲੱਗਦਾ ਵਾ। ਆਹ ਮੰਦਿਰ ਦੀ ਐਂਟਰੀ ਆ। ਆਹ ਦੇਖੋ ਚੁਗਾਠਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ। ਆ ਜਾਓ, ਇੱਥੇ ਕੋਈ ਮਤਲਬ ਕੋਈ ਤਿਉਹਾਰ ਮਨਾਇਆ ਜਾ ਰਿਹਾ ਲੱਗਦਾ। ਆਹ ਮੰਦਿਰ ਦਾ ਅੰਦਰਲਾ ਪਾਸਾ ਵਾ, ਆਹ ਤੁਹਾਨੂੰ ਵਿਊ ਦਿਸ ਜੂਗਾ ਤਾਂ ਤੱਕ ਮੰਦਿਰ ਦਾ ਅੰਦਰਲਾ ਪਾਸਾ ਵਾ। ਤੇ ਇੱਧਰਲੇ ਪਾਸੇ ਆ ਜਾਓ, ਆ ਜਾਓ, ਆ ਜਾਓ, ਇੱਧਰ ਤੁਰਿਆ ਆਓ।
ਇੱਧਰ ਕੋਈ ਭਜਨ ਬੰਦਗੀ ਚੱਲ ਰਹੀ ਆ, ਕੋਈ ਤਿਉਹਾਰ ਹੋਊਗਾ। ਤੇ ਆਹ ਤੇ ਆਹ ਤਾਂ ਦਿਖਾਉਂਦੇ ਜਾਇਓ, ਆਹ ਸਾਰਾ ਅੰਦਰਲਾ ਪਰਿਸਰ ਜਿਹੜਾ ਬਰਾਂਡਾ ਵਾ, ਸਾਰਾ ਲੱਕੜ ਦਾ ਹੀ ਬਣਿਆ ਹੋਇਆ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆਊਗਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਕਿਰਾਂ ਇੱਥੇ ਧਰਮਸ਼ਾਲਾ ਸੀ, ਇੱਥੇ ਰਹਿ ਸਕਦੇ ਹੁੰਦੇ ਸੀਗੇ। ਆਜੋ ਆਜੋ ਤੁਰਿ ਆਓ, ਆਜੋ ਆਜੋ। ਆਹ ਰੇਲਿੰਗ ਵਗੈਰਾ ਕਮਾਲ ਦੀ ਲੱਗੀ ਹੋਈ ਆ। ਦੇਖੋ ਕਿੱਡਾ ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ। ਇਹ ਪੰਗੌਂਡਾ ਸ਼ੈਲੀ ਦਾ ਮੰਦਿਰ ਜਿਹੜਾ ਇਸ ਵਕਤ ਤੁਸੀਂ ਦੇਖ ਰਹੇ ਹੋ, ਤੇ ਉੱਤੇ ਆ ਲੱਕੜ ਦੀਆਂ ਪੌੜੀਆਂ ਚੜ੍ਹਦੀਆਂ ਸੀ। ਅੱਜ ਫਿਰ ਤਾਂ ਜਾ ਕੇ ਦੇਖ ਸਕਦੇ ਆ, ਜਾ ਸਕਦੇ ਹੋ ਉੱਪਰ? ਆਜੋ ਤਾਂ ਜਾ ਕੇ ਦੇਖੀਏ। ਆ ਜਵਾਕ ਨੂੰ ਬੂਟ ਪਵਾਈ ਜਾ ਰਿਹਾ। ਤੇ ਆਹ ਦੇਖੋ ਲੱਕੜ ਦੀਆਂ ਹੀ ਪੌੜੀਆਂ ਲੈ, ਆਹ ਦੇਖੋ ਇਹ ਧਰਮਸ਼ਾਲਾ ਹੁੰਦੀ ਸੀ ਲੱਕੜ ਦਾ ਹੀ, ਇਹ ਸਾਰਾ ਢਾਂਚਾ ਲੱਕੜ ਦਾ। ਗੋਪੀ ਭਰੇ ਆਜੋ ਮਾੜਾ ਜਿਹਾ ਤਾਂ ਆ ਜਾ ਸਕਦੇ ਹੋ ਤੁਸੀਂ, ਆਜੋ ਹੌਲੀ ਹੌਲੀ। ਇਹ ਸਾਰਾ ਲੱਕੜ ਆ ਰਿਹਾ ਸੀ, ਸੈਟਿੰਗ ਕਰ ਲਓ, ਹੋ ਗਈ। ਤੇ ਆਹ ਦੇਖੋ ਸਾਰੇ ਲੱਕੜ ਦਾ ਹੀ ਆ, ਮਤਲਬ ਦਰਵਾਜ਼ੇ ਵਗੈਰਾ ਧਰਮਸ਼ਾਲਾ ਦਾ ਰੂਪ ਸੀਗਾ ਵੀ ਬਾਹਰੋਂ ਅੰਦਰੋਂ ਕਿਸੇ ਨੇ ਆਉਣਾ ਤੋਂ ਇੱਥੇ ਆ ਕੇ ਰਹਿ ਸਕਦਾ ਸੀਗਾ। ਆਹ ਦੇਖੋ ਪੰਗੌਂਡਾ ਸ਼ੈਲੀ ਦਾ ਬਣਿਆ ਹੋਇਆ ਮੰਦਿਰ ਆ, ਸੱਤ ਅੱਠ ਸੌ ਸਾਲ ਹੋ ਗਏ ਇਸ ਮੰਦਿਰ ਨੂੰ ਬਣੇ ਹੋਏ। ਕਮਾਲ ਹੀ ਨਜ਼ਰ ਦਿਖਾਊਗਾ। ਇਧਰੋਂ ਵੀਰੇ ਬਾਹਰਲੇ ਪਾਸੇ ਦਿਖਾ ਦਿਓ ਮੰਦਿਰ ਕਿਸ ਹਿਸਾਬ ਕਿਤਾਬ ਦਾ ਵਾ, ਦੇਖਿਓ ਕਿਰਾਂ ਤਾਂ ਤੱਕ ਤੁਹਾਨੂੰ ਨਜ਼ਰ ਆਊਗਾ। ਬਹੁਤ ਖੂਬਸੂਰਤੀ ਕਮਾਲ ਦੀ ਆ ਮੰਦਿਰ ਦੀ। ਆਹ ਦੇਖੋ ਪੰਗੌਂਡਾ ਸ਼ੈਲੀ ਦਾ ਮੰਦਿਰ ਆ ਇਹ। ਦਰਸ਼ਕੋ, ਇਹ ਸੀ ਪੰਗੌਂਡਾ ਸ਼ੈਲੀ ਦਾ ਮੰਦਿਰ, ਤੇਰ੍ਹਵੀਂ ਚੌਦ੍ਹਵੀਂ ਸਦੀ ਦਾ ਬਣਿਆ ਹੋਇਆ, ਬਹੁਤ ਖੂਬਸੂਰਤ। ਤੁਸੀਂ ਮਗਰ ਦੇਖ ਹੀ ਰਿਹਾ ਹੋਊਗਾ, ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਊ, ਜੇ ਨਾ ਵੀ ਮੈਂ ਬੋਲਾਂ ਤਾਂ ਵੀ ਇਹਦੀ ਖੂਬਸੂਰਤੀ ਦਾ ਪਤਾ ਲੱਗ ਹੀ ਗਿਆ ਹੋਊਗਾ। ਆਹ ਨਾਲ ਧਰਮਸ਼ਾਲਾ ਸੀ ਪੁਰਾਣੀ, ਪਰਾਸਰ ਝੀਲ ਦੇ ਕਿਨਾਰੇ ਤੇ ਬਣਿਆ ਹੋਇਆ, ਬਹੁਤ ਰਮਣੀਕ ਵਾਦੀਆਂ ਦੇ ਵਿੱਚ। ਇੱਧਰ ਝੀਲ ਆ ਗਈ, ਪਹਾੜ ਨੇ ਚਾਰੇ ਪਾਸੇ ਪਹਾੜ ਹੀ ਪਹਾੜ ਆ। ਪਰਾਸ਼ਰ ਰਿਸ਼ੀ ਜੀ ਹੋਏ ਆ, ਉਹਨਾਂ ਦੇ ਨਾਂ ਤੇ ਇਸ ਝੀਲ ਦਾ ਨਿਰਮਾਣ ਹੋਇਆ ਸੀਗਾ। ਤੇ ਨਾ ਨਾ ਉਹਨਾਂ ਦੇ ਨਾਂ ਤੇ ਨਾਂ ਪਿਆ ਸੀਗਾ, ਪਰ ਅਸਲ 'ਚ ਕਿਹਾ ਜਾਂਦਾ ਵੀ ਭੀਮ ਸੈਨ ਨੇ ਇਹ ਅਗਿਆਤਵਾਸ ਦੇ ਸਮੇਂ, ਮਤਲਬ ਕਿ ਜਦੋਂ ਉਹਨਾਂ ਨੂੰ ਬਨਵਾਸ ਸੀ ਇੱਕ ਕਿਸਮ ਦਾ, ਰਾਜ ਭਾਗ ਛੱਡਤਾ ਸੀ, ਤਾਂ ਉਹਨਾਂ ਵੇਲਿਆਂ ਦੇ ਵਿੱਚ ਇਸ ਝੀਲ ਦਾ ਨਿਰਮਾਣ ਹੋਇਆ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।